24x7 News Punjab ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੰਦਰ 'ਚ ਲੱਗੀ ਭਿਆਨਕ ਅੱਗ, ਸਾਰਾ ਮੰਦਰ ਸੜ ਕੇ ਹੋਇਆ ਸਵਾਹ, ਪਰ ਭਗਵਾਨ ਦਾ ਐਸਾ ਚਮਤਕਾਰ ਕਿ ਮੰਦਰ ਵਿੱਚ ਲੱਗੀ ਮੂਰਤੀ ਨੂੰ ਆਂਚ ਵੀ ਨਹੀਂ ਆਈ। ਗੁਰਦਾਸਪੁਰ ਦੇ ਕਸਬਾ ਦੁਰਗਿਆਣਾ ਦੇ ਮੇਨ ਬਾਜ਼ਾਰ ਦੇ ਅੰਦਰ ਕਾਲੀ ਮਾਤਾ ਦੇ ਮੰਦਰ ਦੇ ਨਾਲ ਜੰਡਿਆਲਾ ਮਹਾਜਨ ਬਰਾਦਰੀ ਦੇ ਦੇਵ ਸਥਾਨ ਬਾਬਾ ਸਹਿਜਨਾਥ ਦੇ ਦਰਬਾਰ 'ਚ ਭਿਆਨਕ ਅੱਗ ਲੱਗ ਗਈ। ਅੱਗ ਲੱਗਣ ਦੇ ਕਾਰਨਾਂ ਦਾ ਅਜੇ ਤੱਕ ਪਤਾ ਨਹੀਂ ਲੱਗ ਸਕਿਆ। ਮੰਦਰ ਗਲੀ 'ਚ ਹੋਣ ਦੇ ਕਾਰਨ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਉੱਥੇ ਤੱਕ ਨਹੀਂ ਪਹੁੰਚ ਸਕੀਆਂ। ਅੱਗ ਲੱਗਣ ਦੇ ਆਮ ਆਦਮੀ ਪਾਰਟੀ ਦੇ ਦੀਨਾਨਗਰ ਦੇ ਹਲਕਾ ਇੰਚਾਰਜ ਸ਼ਮਸ਼ੇਰ ਸਿੰਘ ਆਪਣੀ ਆਮ ਆਦਮੀ ਪਾਰਟੀ ਦੇ ਵਰਕਰਾਂ ਨਾਲ ਮੰਦਰ ਪਹੁੰਚੇ ਤੇ ਉਹਨਾਂ ਮੰਦਰ ਵਿੱਚ ਅੱਗ ਲੱਗਣ ਦਾ ਦੁੱਖ ਪ੍ਰਗਟਾਵਾ ਕੀਤਾ ਤੇ ਕਿਹਾ, ਇਸ ਦੇ ਲਈ ਸਰਕਾਰ ਤੋਂ ਮੁਆਵਜ਼ੇ ਦੀ ਮੰਗ ਕਰਨਗੇ। ਤੁਸੀਂ ਦੇਖ ਰਹੇ ਹੋ 24x7 News Punjab. Gurdaspur ਤੋਂ ਅਸ਼ੋਕ ਜਰੇਵਾਲ, ਅਨੀਤਾ ਬੇਦੀ ਦੀ ਖਾਸ ਰਿਪੋਰਟ।
ਤੇ ਬਾਬੇ ਦੀ ਮੂਰਤੀ ਬਚ ਗਈ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਮਹਾਰਾਜ।
ਦਰਾਂਗਲੇ ਬਾਬਾ ਸਹਿਜਨਾਥ ਦੇ ਮੰਦਿਰ ਬਹੁਤ ਹੀ ਜ਼ਿਆਦਾ ਅੱਗ ਲੱਗੀ ਆ। ਸਾਨੂੰ ਪਤਾ ਲੱਗਾ, ਅਸੀਂ ਸਾਰੇ ਪਿੰਡ ਵਾਸੀ ਇੱਥੇ ਦਰਾਂਗਲੇ ਇਕੱਠੇ ਹੋ ਗਏ ਆ। ਸਾਰਿਆਂ ਨੇ ਭਾਜੀ ਬਹੁਤ ਹੀ ਮਿਹਨਤ ਕੀਤੀ ਆ। ਸਾਡੇ ਮੁਹੱਲੇ ਨੇ, ਪੂਰੇ ਆਸੇ-ਪਾਸੇ ਗੁਆਂਢੀਆਂ ਨੇ ਬਹੁਤ ਮਿਹਨਤ ਕਰਕੇ ਅੱਗ ਬੁਝਾਈ ਆ। ਜਿੰਨੀ ਦੇਰ ਨੂੰ ਫਾਇਰ ਬ੍ਰਿਗੇਡ ਆਈ ਆ, ਅੱਗ ਭਾਜੀ ਬੁਝ ਚੁੱਕੀ ਸੀ। ਬਾਬੇ ਜੀ ਦੀ ਇੰਨੀ ਸ਼ਕਤੀ ਆ, ਬਾਬਾ ਜੀ ਦੀ ਮੂਰਤੀ ਨੂੰ ਬਿਲਕੁਲ ਵੀ ਆਂਚ ਨਹੀਂ ਆਈ। ਮੰਦਿਰ ਸਾਰਾ ਤਹਿਸ ਨਹਿਸ ਹੋ ਗਿਆ ਵਾ, ਬਾਬਾ ਜੀ ਦੀ ਮੂਰਤੀ ਨੂੰ ਬਿਲਕੁਲ ਆਂਚ ਨਹੀਂ ਆਈ। ਬਾਬਾ ਜੀ ਦੀ ਬਹੁਤ ਹੀ ਕਿਰਪਾ ਭਾਜੀ ਮੰਦਿਰ ਤੇ, ਬਹੁਤ ਹੀ ਧੰਨਵਾਦ ਬਾਬਾ ਜੀ ਦਾ।
ਨਾਥ ਦਾ ਮੰਦਿਰ ਹੈ ਤੇ ਉੱਥੇ ਪਤਾ ਲੱਗਾ ਵੀ 10:30 ਵਜੇ ਨਾਲ ਵੀ ਅੱਗ ਲੱਗ ਗਈ ਆ। ਉੱਥੇ ਆਏ ਸਾਰੇ ਜਣੇ, ਸਾਈਡ ਤੇ ਇਕੱਠੇ ਹੋਏ, ਸਾਰਿਆਂ ਨੇ ਬੁਝਾਈ। ਆ ਕੇ ਫਾਇਰ ਦੀ ਗੱਡੀ ਆਈ, ਫਿਰ ਉਹਨਾਂ ਨੇ ਮੌਕਾ ਵੇਖਿਆ ਵੀ ਨਹੀਂ, ਠੀਕ ਆ।
ਸਰ, ਅੱਜ ਤੁਸੀਂ ਇੱਥੇ ਪਹੁੰਚੇ ਹੋ ਦਰਬਾਰ 'ਚ, ਕੀ ਕਾਰਨ ਬਣਿਆ ਸੀ ਉੱਥੇ ਸਾਰਾ ਜਿਹੜੀ ਘਟਨਾ ਹੋਈ?
ਅੱਜ ਇੱਥੇ ਦੁਰਾਂਗਲਾ ਵਿਖੇ ਬੜੀ ਇੱਕ ਵੱਡੀ ਘਟਨਾ ਵਾਪਰ ਗਈ ਕਿ ਬਾਬਾ ਸਹਿਜਨਾਥ ਮੰਦਿਰ ਹੈ ਜਿਹੜਾ ਪਿਛੋਕੜ ਬੜਾ ਅਹਿਮ ਹੈ ਔਰ ਇੱਥੇ ਮਹਾਜਨ ਬਰਾਦਰੀ ਦੇ ਜਠੇਰੇ ਵੀ ਨੇ। ਸੋ ਇਸ ਮੰਦਿਰ ਦੇ ਵਿੱਚ ਅਚਾਨਕ ਸਵੇਰੇ ਕਿਸੇ ਤਰ੍ਹਾਂ ਅੱਗ ਲੱਗੀ। ਸੋ ਉਸ ਸੰਬੰਧ ਵਿੱਚ ਸਾਰੇ ਲੋਕਾਂ ਨੇ ਰਲ ਕੇ ਇੱਥੇ ਅੱਗ ਬੁਝਾਈ ਹੈ, ਕਿਉਂਕਿ ਇਹ ਜਿਹੜਾ ਮੰਦਿਰ ਹੈ, ਇਹ ਬਿਲਕੁਲ ਸੈਂਟਰ ਪਲੇਸ ਦੇ ਵਿੱਚ ਹੈ ਦਰਾਂਗਲੇ ਦੇ ਵਿੱਚ, ਆਸ-ਪਾਸ ਬਿਲਕੁਲ ਨਾਲ-ਨਾਲ ਘਰ ਨੇ। ਮੈਂ ਸਮਝਦਾ ਕਿ ਪਿੰਡ ਦੇ ਨੌਜਵਾਨਾਂ ਨੇ, ਕੋਈ 100 ਕੁ ਕਰੀਬ ਨੌਜਵਾਨ ਸਨ ਜਿਨ੍ਹਾਂ ਨੇ ਰਲ ਕੇ ਤੇ ਹੰਭਲਾ ਮਾਰਿਆ ਤੇ ਪਾਣੀ ਪੂਣੀ ਸੁੱਟ ਕੇ ਤੇ ਇਹਨੂੰ ਜਿਹੜੀ ਅੱਗ ਬੁਝਾਉਣ ਦੀ ਹੈ ਕੋਸ਼ਿਸ਼ ਕੀਤੀ, ਕਿਉਂਕਿ ਇੱਥੇ ਇਸ ਜਗ੍ਹਾ ਤੇ ਫਾਇਰ ਬ੍ਰਿਗੇਡ ਦਾ ਆਉਣਾ ਵੀ ਜਿਹੜਾ ਉਹ ਬੜਾ ਔਖਾ ਸੀ। ਸੋ ਇਸ ਕਰਕੇ ਕਾਫੀ ਨੁਕਸਾਨ, ਆਲਮੋਸਟ ਸਾਰਾ ਮੰਦਿਰ ਜਿਹੜਾ ਹੈ ਉਹ ਅੱਗ ਦੀ ਲਪੇਟ ਵਿੱਚ ਆ ਗਿਆ, ਬੜਾ ਡੈਮੇਜ ਹੋਇਆ। ਸੋ ਮੈਂ ਇਹ ਸਮਝਦਾ ਕਿ ਚਲੋ ਕਿਸ ਤਰ੍ਹਾਂ ਵੀ ਹੋਇਆ, ਲੇਕਿਨ ਨੁਕਸਾਨ ਬਹੁਤ ਹੋਇਆ। ਪ੍ਰਮਾਤਮਾ ਦੀ ਇਹ ਕਿਰਪਾ ਹੈ ਸਾਈਂ ਸਹਿਜਨਾਥ ਜੀ ਦੀ ਕਿ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਮਹੱਲੇ ਦੇ ਵਿੱਚ ਜਿਵੇਂ ਜਿਸ ਜਗ੍ਹਾ ਤੇ ਮੰਦਿਰ ਹੈ, ਇਹ ਆਮ ਘਰਾਂ ਨੂੰ, ਦੂਜੇ ਘਰਾਂ ਨੂੰ ਵੀ, ਨਾਲ ਦੇ ਘਰਾਂ ਨੂੰ ਵੀ ਨੁਕਸਾਨ ਪਹੁੰਚ ਸਕਦਾ ਸੀ, ਜਿੰਨੀ ਜਲਦੀ ਇਸ ਮੰਦਿਰ ਦੇ ਵਿੱਚ ਅੱਗ ਨੇ ਆਪਣੀ ਲਪੇਟ ਦੇ ਵਿੱਚ ਲਿਆ। ਸੋ ਮੈਂ ਕਹਿੰਦਾ ਪ੍ਰਮਾਤਮਾ ਦੀ ਕਿਰਪਾ ਰਹਿ ਗਈ ਕਿ ਇਹ ਬਾਕੀ ਘਰਾਂ ਦਾ ਕੋਈ ਨੁਕਸਾਨ ਨਹੀਂ ਹੋਇਆ। ਮੰਦਿਰ ਤੱਕ ਜਿਹੜਾ ਹੈ ਉਹ ਕਾਫੀ ਨੁਕਸਾਨ ਹੋ ਗਿਆ ਮੰਦਿਰ ਦਾ। ਸੋ ਅਸੀਂ ਸਰਕਾਰ ਨੂੰ ਅਪੀਲ ਕਰਦੇ ਹਾਂ ਕਿ ਕੋਈ ਨਾ ਕੋਈ ਮਦਦ ਜਿਹੜੀ ਹੈ, ਇਹ ਸਾਡੇ ਨਾਲ ਨਾਇਬ ਸਾਹਿਬ ਵੀ ਇੱਥੇ ਖੜੇ, ਨਾਇਬ ਤਹਿਸੀਲਦਾਰ ਵੀ, ਕਿ ਕਿਸੇ ਨਾ ਕਿਸੇ ਤਰ੍ਹਾਂ ਮੰਦਿਰ ਦੀ ਨੁਕਸਾਨ ਜਿਹੜਾ ਉਹ ਭਰਪਾਈ ਕੀਤੀ ਜਾਵੇ, ਕਿਉਂਕਿ ਲੋਕਾਂ ਦੀ ਆਸਥਾ ਹੈ, ਇਹ ਬੜੀ ਵੱਡੀ ਆਸਥਾ ਹੈ ਇੱਥੇ ਲੋਕਾਂ ਦੀ। ਛੋਟੇ ਮੋਟੇ ਕਈ ਤਰ੍ਹਾਂ ਦੇ ਪ੍ਰੋਗਰਾਮ ਜਿਹੜੇ ਮੁਹੱਲੇ ਦੇ ਵਿੱਚ ਉਹ ਇਸ ਮੰਦਿਰ ਦੇ ਵਿੱਚ ਲੋਕ ਕਰਦੇ ਸਨ, ਕਿਉਂਕਿ ਸਾਂਝੀ ਜਗ੍ਹਾ ਤੇ ਆਮ ਇਹ ਕਿਤੇ ਹੋਰ ਜਗ੍ਹਾ ਵੀ ਨਹੀਂ ਸੀ। ਸੋ ਮੈਂ ਇਹ ਸਮਝਦਾ ਕਿ ਅਸੀਂ ਜੋ ਵੀ ਸਰਕਾਰ ਵੱਲੋਂ ਹੋਏਗਾ ਜ਼ਰੂਰ ਮਦਦ, ਸਿਫਾਰਿਸ਼ ਕਰਾਂਗੇ ਮਦਦ ਕਰਨ ਦੀ। ਸੋ ਵੈਸੇ ਘਟਨਾ ਤੇ ਬੜੀ ਦੁਖਦਾਈ ਹੋਈ ਹੈ, ਪਰ ਫਿਰ ਵੀ ਅਸੀਂ ਪਿੰਡ ਦੇ ਨੌਜਵਾਨਾਂ ਦਾ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਰਲ ਕੇ ਇਸ ਜਿਹੜੇ ਘਟਨਾ ਨੂੰ ਹੈ ਉਹ ਅੱਗੇ ਨਹੀਂ ਵਧਣ ਦਿੱਤਾ। ਬਹੁਤ ਬਹੁਤ ਧੰਨਵਾਦ।
ਕੱਲ੍ਹ ਨੂੰ ਇਹ ਨਹੀਂ ਕਰਦਾ ਉਹ। ਠੀਕ, ਠੀਕ, ਠੀਕ।
ਤੁਹਾਨੂੰ ਕਿਸ ਕੁ ਵੇਲੇ ਇਹ ਪਤਾ ਲੱਗਿਆ ਸੀ ਵੀ ਇਹ ਜਿਹੜਾ ਹੋਇਆ ਜਿਹੜਾ ਸਾਰਾ ਨੁਕਸਾਨ ਜਿਹੜਾ?
ਕੋਈ 10:30 ਉੱਥੇ ਪਹੁੰਚੇ ਆਣ ਕੇ ਤੇ ਪਬਲਿਕ ਲੱਗੀ ਸੀ, ਸ਼ਹਿਰ ਦੇ ਲੋਕ ਲੱਗੇ ਸੀ, ਸਾਰਾ ਪਿੰਡ ਨਾਲ ਹੋ ਕੇ ਪਾਣੀ ਨਾਲ ਮੰਦਰ ਨੂੰ ਬੁਝਾਇਆ ਕਰਦੇ, ਅੱਗ ਵੀ ਲੱਗੀ ਸੀ। ਅੱਗ ਲੱਗਦਿਆਂ ਲੱਗਦਿਆਂ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ। ਮੈਨੂੰ ਮੇਰਾ 7-8 ਲੱਖ ਰੁਪਏ ਨੁਕਸਾਨ ਹੋਇਆ। ਚਲੋ, ਨੁਕਸਾਨ ਤੇ ਸਾਰੇ ਪੂਰਤੀਆਂ ਹੋ ਜਾਂਦੀਆਂ। ਇਹ ਬਾਬਾ ਸ੍ਰੀ ਚੰਦ ਦੀ ਜਿਹੜੀ ਆਪਣੇ ਬਾਬੇ ਸਾਹਿਬ ਦੀ ਮੂਰਤੀ ਸੀ, ਉਹਨੂੰ ਕੋਈ ਆਂਚ ਨਹੀਂ ਆਈ। ਇੰਨਾ ਕੁ ਪ੍ਰਾਚੀਨ ਮੰਦਰ ਆ, ਉਹਨਾਂ ਨੇ ਆਪਣੇ ਤੇ ਸੁੱਟ ਲਿਆ। ਅਸੀਂ ਇਹ ਬੜੇ ਹੈਰਾਨ ਆ ਕਿ ਇੰਨੀ ਅੱਗ ਬਲਦਿਆਂ ਬਾਵਜੂਦ ਵੀ ਤੇ ਮੂਰਤੀ ਨੂੰ ਕੁਛ ਨਹੀਂ ਹੋਇਆ। ਅੱਜ ਸਾਰਾ ਸ਼ਹਿਰ ਨਗਰ ਇਕੱਠਾ ਹੋਇਆ, ਸਾਰੇ ਬਾਪੂ ਆਪਣੇ ਬਾਬਾ ਸਾਹਿਬ ਦੇ ਮੰਦਰ 'ਚ ਬੈਠੇ ਨੇ ਤੇ ਬੜਾ ਦੁੱਖ ਲੱਗਾ। ਬੜੀ ਬੜੀ ਦੂਰੋਂ ਸੰਗਤ ਆਉਂਦੀ ਹੈ। ਇਹਨਾਂ ਦਾ ਕਿਹੜਾ ਪਰਿਵਾਰ ਬੜਾ ਵੱਡਾ, ਦਿੱਲੀ ਤੋਂ ਲੈ ਕੇ, ਬੰਬੇ ਤੋਂ ਲੈ ਕੇ, ਪਠਾਨਕੋਟ, ਗੁਰਦਾਸਪੁਰ, ਸਾਰੇ ਜਣੇ ਸ਼ਾਖਾ ਬੈਠੀ ਦੀ ਹੈ। ਤੇ ਜਦੋਂ ਕੋਈ ਪ੍ਰੋਗਰਾਮ ਹੁੰਦਾ ਤੇ ਸੰਗਤ ਇਕੱਠੀ ਹੁੰਦੀ ਹੈ। ਤੇ ਅਸੀਂ ਸ਼ਹਿਰ ਵਾਸਤੇ ਵਾਲਿਆਂ ਵਾਲੇ ਤੇ ਲੋਕਾਂ ਦਾ ਧੰਨਵਾਦ ਕਰਦੇ ਹਾਂ ਕਿ ਜਿੰਨੀ ਇੰਨੀ ਹਿੰਮਤ ਨਾਲ ਇਸ ਮੰਦਰ ਨੂੰ ਅੱਗ ਬੁਝਾਈ ਹੈ।
ਅੱਜ ਜਿਹੜੀ ਘਟਨਾ ਹੋਈ ਹੈ ਦਰੌਂਗਲਾ ਦੇ ਵਿੱਚ, ਕਿੰਨਾ ਕੁ ਜਿਹੜਾ ਨੁਕਸਾਨ ਹੋਇਆ, ਤੁਹਾਨੂੰ ਜਦੋਂ ਪਤਾ ਲੱਗਿਆ, ਕਿੰਨੀ ਕੁ ਦੇਰ ਤੱਕ ਤੁਸੀਂ ਇੱਥੇ ਪਹੁੰਚੇ?
ਅਸੀਂ ਹਾਰਡਲੀ ਇੱਥੇ 10 ਕੁ ਮਿੰਟ ਤੱਕ ਪਹੁੰਚ ਗਏ ਗੁਰਦਾਸਪੁਰ। ਦੋ ਗੱਡੀਆਂ ਆਈਆਂ ਜੀ ਇੱਥੇ ਉੱਥੋਂ ਗੁਰਦਾਸਪੁਰੋਂ, ਤੇ ਅਸੀਂ ਇੱਥੇ ਆ ਕੇ ਜਦੋਂ ਦੇਖਿਆ ਮੌਕੇ ਤੇ ਅੱਗ ਦੇ ਕੰਟਰੋਲ। ਸਾਡੀ ਪੂਰੀ ਟੀਮ ਆਈ ਗੁਰਦਾਸਪੁਰ।